ਵੱਡੇ ਭਾਗਾਂ ਵਾਲੇ ਹਾਂ, ਸਤਿਗੁਰੂ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਗੋਦ ਦੇ ਅੰਦਰ ਬੈਠ ਕਰਕੇ ਗੁਰਬਾਣੀ ਕੀਰਤਨ ਸਰਵਣ ਕਰ ਰਹੇ ਹਾਂ। ਆਪਣਾ ਸਾਰਿਆਂ ਦਾ ਸਮਾਂ ਜਿਹੜਾ ਹੈ ਨਾ, ਇਹ ਸਫਲਾ ਹੋ ਰਿਹਾ ਹੈ, ਕਿਉਂਕਿ ਜਿਹੜਾ ਸਮਾਂ ਗੁਰੂ ਦੀ ਯਾਦ ਵਿੱਚ ਬੀਤ ਜਾਏ, ਗੁਰੂ ਦੇ ਚਰਨਾਂ ਵਿੱਚ ਬੀਤ ਜਾਏ ਨਾ, ਉਹੀ ਸਫਲਾ ਹੈ। ਹਰੇਕ ਦੀਆਂ ਇਹ ਘੜੀਆਂ ਦਰਗਾਹ ਦੇ ਵਿੱਚ ਲਿਖੀਆਂ ਜਾਣੀਆਂ ਨੇ, ਭਾਈ ਇੰਨਾ ਸਮਾਂ ਇਸ ਜੀਵ ਨੇ ਸੰਗਤ ਕੀਤੀ ਹੈ। ਬਸ ਆਹੀ ਲਾਭ ਹੈ ਮਨੁੱਖਾ ਜਨਮ ਦਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਮਹਾਂਪੁਰਖਾਂ ਨੇ ਅਪਾਰ ਕਿਰਪਾ ਕੀਤੀ ਹੈ, ਕਿਉਂਕਿ ਮਹਾਂਪੁਰਖਾਂ ਨੇ ਕੋਈ ਨਾ ਕੋਈ ਬਿਧ ਬਣਾਉਣੀ ਹੈ। ਕਬੀਰ ਸਾਹਿਬ ਜੀ ਵੀ ਕਹਿੰਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸੰਤਾਂ ਨੇ, ਮਹਾਂਪੁਰਖਾਂ ਨੇ ਕਿਵੇਂ ਨਾ ਕਿਵੇਂ ਜੀਵਾਂ ਨੂੰ ਨਾਮ ਦੇ ਨਾਲ ਜੋੜਨਾ ਹੈ, ਕਿਉਂਕਿ ਨਾਮ ਬੇੜੀ ਸੰਤ ਮਲਾਹਾ, ਪਾਰ ਕਰਦੇ ਖਾਮਖਾਹ। ਸੰਤਾਂ ਦੀਆਂ ਜਿਹੜੀਆਂ ਰਮਜ਼ਾਂ ਨੇ ਨਾ, ਉਹ ਵਿਰਲੇ ਵਾਂਝਿਆਂ ਨੂੰ ਸਮਝ ਵਿੱਚ ਆਉਂਦੀਆਂ ਨੇ। ਸੰਤਾਂ ਦੀ ਰਮਜ਼ ਦੇ ਵਿੱਚ ਬੜੀਆਂ ਵੱਡੀਆਂ ਬਖਸ਼ਿਸ਼ਾਂ ਤੇ ਬੜੀਆਂ ਵੱਡੀਆਂ ਰਹਿਮਤਾਂ ਨੇ। ਸੰਤਾਂ ਦੀ ਰਮਜ਼ਾਂ ਨੂੰ ਕੋਈ ਵਿਰਲਾ ਵਾਂਝਾ ਜਾਣੇ, ਕੋਈ ਵਿਰਲਾ ਵਾਂਝਾ ਹੀ ਜਾਣ ਸਕਦਾ। ਕੋਈ ਸਰੀਰ ਮਹਾਂਪੁਰਖਾਂ ਕੋਲ ਆ ਗਿਆ, ਕਹਿੰਦੇ, ਬਾਬਾ ਜੀ, ਬੜਾ ਨਾਮ ਜਪਦੇ ਹੋ, ਬੜੀ ਬੰਦਗੀ ਕਰਦੇ ਹੋ, ਮੇਰੇ ਤੇ ਵੀ ਕਿਰਪਾ ਕਰ ਦਿਓ, ਮੇਰੇ ਤੇ ਵੀ ਬਖਸ਼ਿਸ਼ ਕਰ ਦਿਓ। ਹੁਣ ਸੰਤ ਮਹਾਤਮਾ ਪੂਰੇ ਨਾਮ ਦੇ ਰਸੀਏ, ਬੰਦਗੀ ਵਾਲੇ ਸਨ। ਕਹਿੰਦੇ, ਦੱਸ ਭਾਈ, ਕਿਹੜੀ ਕਿਰਪਾ ਤੂੰ ਚਾਹੁੰਦਾ ਹੈ? ਕਹਿੰਦਾ, ਸੰਤ ਜੀ, ਬਾਬਾ ਜੀ, ਇੱਕ ਕਿਰਪਾ ਕਰੋ, ਮਿਹਰ ਕਰੋ, ਮੈਨੂੰ ਗੁਰ ਚਰਨਾਂ ਨਾਲ ਜੋੜ ਦਿਓ। ਆਖੋ ਸਤਿਨਾਮ।
ਵਾਹਿਗੁਰੂ।
ਇਹ ਦਾਤ ਸਭ ਤੋਂ ਵੱਡੀ ਦਾਤ ਜੇ, ਪਰ ਜੇ ਕਿਸੇ ਨੂੰ ਮੰਗਣ ਦਾ ਵੱਲ ਆ ਜਾਏ, ਕਿਤੇ ਢੰਗ ਆ ਜਾਏ। ਮੰਗਨਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਨਾ।
ਮੰਗਨਾ।
ਜਾਗਨਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਨਾ।
ਜਾਗਨਾ।
ਹੁਣ ਧਿਆਨ ਦਿਆ ਜੇ, ਜਦੋਂ ਉਸ ਸਰੀਰ ਨੇ ਆ ਕੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਮੈਨੂੰ ਗੁਰ ਚਰਨਾਂ ਨਾਲ ਜੋੜ ਦਿਓ। ਮਹਾਂਪੁਰਖ ਕਹਿੰਦੇ, ਫਿਰ ਪੱਕਾ ਜੁੜਨਾ ਹੈ? ਕਹਿੰਦੇ, ਹਾਂਜੀ ਬਾਬਾ ਜੀ, ਬਸ ਕਿਰਪਾ ਕਰ ਦਿਓ। ਤੇ ਮਹਾਂਪੁਰਖ ਕਹਿਣ ਲੱਗੇ, ਫਿਰ ਐਦਾਂ ਕਰ, ਕਾਪੀ ਤੇ ਪੈਨ ਫੜ, ਕੁਝ ਚੀਜ਼ਾਂ ਤੈਨੂੰ ਅਸੀਂ ਲਿਖ ਕੇ ਦਿੰਨੇ ਆ ਤੇ ਬਾਜ਼ਾਰੋਂ ਲੈ ਆ, ਫਿਰ ਤੈਨੂੰ ਗੁਰੂ ਚਰਨਾਂ ਨਾਲ ਜੋੜ ਦਿਆਂਗੇ। ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਉਸਨੇ ਕਾਪੀ ਲਈ, ਪੈਨ ਲਿਆ, ਕਹਿੰਦਾ, ਮਹਾਂਪੁਰਖੋ ਦੱਸੋ ਕੀ ਕੀ ਵਸਤਾਂ ਲੈ ਕੇ ਆਣੀਆਂ? ਤੇ ਮਹਾਂਪੁਰਖ ਕਹਿੰਦੇ, ਨੰਬਰ 1 ਪਾ ਤੇ ਪਹਿਲਾਂ ਲਿਖ ਘਟੇ ਘਟੇ। ਉਹਨੇ ਨੰਬਰ 1 ਪਾਇਆ ਤੇ ਪਹਿਲੀ ਵਸਤ ਲਿਖ ਲਈ ਤੇ ਲਿਖਿਆ ਘਟੇ ਘਟੇ। ਮਹਾਂਪੁਰਖ ਕਹਿੰਦੇ, ਹੁਣ 2 ਨੰਬਰ ਪਾ। ਉਹਨੇ ਨੰਬਰ 2 ਪਾਇਆ। ਅਗਲੀ ਕਹਿੰਦੇ ਵੀ ਅਗਲਾ ਲਿਖ ਵਧੇ ਵਧੇ। ਕਹਿੰਦਾ, ਬਾਬਾ ਜੀ ਇਹ ਵੀ ਲਿਖ ਲਈ। ਬਾਬਾ ਜੀ ਕਹਿੰਦੇ, ਹੁਣ ਨੰਬਰ 3 ਪਾ। ਹੁਣ ਜਦੋਂ ਨੰਬਰ 3 ਪਾਇਆ, ਕਹਿੰਦੇ ਹੁਣ? ਤੇ ਮਹਾਂਪੁਰਸ਼ ਕਹਿੰਦੇ, ਹੁਣ ਲਿਖ ਨਾ ਵਧੇ ਨਾ ਘਟੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ, ਬਾਬਾ ਜੀ ਹੁਣ ਕੀ ਕਰਾਂ? ਮਹਾਂਪੁਰਖ ਕਹਿੰਦੇ ਵੀ ਇਹ ਚੀਜ਼ਾਂ ਬਾਜ਼ਾਰੋਂ ਲੈ ਆ ਤੇ ਜਦੋਂ ਲੈ ਆਵੇਂਗਾ ਨਾ, ਉਦੋਂ ਤੈਨੂੰ ਗੁਰੂ ਚਰਨਾਂ ਨਾਲ ਜੋੜ ਦਿਆਂਗੇ। ਕਹਿ ਦਿਓ ਵਾਹਿਗੁਰੂ। ਇਹ ਵੀ ਮਹਾਂਪੁਰਖਾਂ ਨੇ ਇੱਕ ਰਜਮ ਪਾਤੀ, ਰਮਜ ਪਾਤੀ ਇੱਕ। ਉਹਨਾਂ ਨੇ ਪਰਚੀ ਲਈ ਤੇ ਬਾਜ਼ਾਰੋਂ ਉਹ ਵਸਤਾਂ, ਉਹ ਸੌਦਾ ਲੈਣ ਵਾਸਤੇ ਚਲਾ ਗਿਆ। ਹੁਣ ਸੋਚਦਾ ਹੈ ਵੀ ਇਹ ਵਸਤਾਂ ਮਿਲਣਗੀਆਂ ਕਿੱਥੋਂ? ਮਨ ਵਿੱਚ ਆਇਆ ਵੀ ਪੰਸਾਰੀ ਦੀ ਦੁਕਾਨ ਤੋਂ ਹਰੇਕ ਚੀਜ਼, ਹਰੇਕ ਵਸਤ ਮਿਲ ਜਾਂਦੀ, ਕਿਉਂ ਨਾ ਪੰਸਾਰੀ ਦੀ ਦੁਕਾਨ ਤੇ ਜਾਵਾਂ। ਤੇ ਜਦੋਂ ਪੰਸਾਰੀ ਦੀ ਦੁਕਾਨ ਤੇ ਗਿਆ, ਜਾ ਕੇ ਪਰਚੀ ਦਿੱਤੀ, ਕਹਿੰਦਾ, ਸੇਠ ਜੀ, ਆ ਵਸਤ, ਆ ਸੌਦਾ ਮੈਨੂੰ ਚਾਹੀਦਾ। ਹੁਣ ਸੇਠ ਨੇ ਪਰਚੀ ਪੜ੍ਹੀ ਤੇ ਲਿਖਿਆ ਸੀ ਘਟੇ ਘਟੇ, ਅੱਗੇ ਲਿਖਿਆ ਵਧੇ ਵਧੇ, ਤੀਜਾ ਬਚਨ ਲਿਖਿਆ ਨਾ ਵਧੇ ਨਾ ਘਟੇ। ਪੰਸਾਰੀ ਕਹਿਣ ਲੱਗਾ, ਇਹ ਤੇ ਕਿਸੇ ਅਧਿਆਤਮਕ ਪੁਰਸ਼ ਦੇ, ਸਤਪੁਰਸ਼ਾਂ ਦੇ ਲਿਖੇ ਹੋਏ ਬਚਨ ਨੇ, ਇਹ ਕੋਈ ਸੌਦਾ ਨਹੀਂ ਜਿਹੜਾ ਮੇਰੀ ਹੱਟੀ ਤੋਂ ਮਿਲ ਜਾਏਗਾ। ਆਖੋ ਸਤਨਾਮ।
ਕਹਿੰਦੇ ਇੱਕ, ਦੋ, ਤਿੰਨ ਦੁਕਾਨਾਂ ਤੇ ਗਿਆ, ਪਰ ਕਿਤੋਂ ਵੀ ਉਹ ਵਸਤ, ਉਹ ਸੌਦਾ ਨਹੀਂ ਮਿਲਿਆ। ਸੋਚੀਂ ਪੈ ਗਿਆ ਵੀ ਮੈਂ ਤੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਵੀ ਮੈਨੂੰ ਗੁਰੂ ਚਰਨਾਂ ਨਾਲ ਜੋੜ ਦਿਓ, ਆਹ ਕਿਹੜੇ ਚੱਕਰਾਂ ਵਿੱਚ ਪਾਤਾ ਮਹਾਂਪੁਰਸ਼ਾਂ ਨੇ, ਜਿਹੜਾ ਸੌਦਾ, ਜਿਹੜੀ ਵਸਤ ਲੈਣ ਭੇਜਿਆ ਹੈ। ਤਿੰਨ ਚਾਰ ਦੁਕਾਨਾਂ ਜਾ ਆਇਆ, ਕਿਤੋਂ ਮਿਲੀ ਨਹੀਂ। ਤੇ ਹੁਣ ਜਿਸ ਦੁਕਾਨ ਤੇ ਵੀ ਜਾਂਦਾ ਹੈ, ਪੰਸਾਰੀ ਨੇ ਵੀ ਇਹ ਗੱਲ ਕਹੀ ਹੈ ਵੀ ਇਹ ਸਤਪੁਰਸ਼ਾਂ ਦੇ ਵਚਨ ਨੇ ਤੇ ਕਿਸੇ ਨਾਮ ਦੇ ਰਸੀਏ ਤੋਂ ਇਹਨਾਂ ਦਾ ਹੱਲ ਮਿਲੇਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਪੁੱਛਦਾ ਪੁਛਾਂਦਾ ਜਦੋਂ ਨਾਮ ਦੇ ਰਸੀਏ ਦੇ ਕੋਲ ਗਿਆ, ਨਾਮ ਜਪਣ ਵਾਲੀ ਰੂਹ ਦੇ ਕੋਲ ਗਿਆ, ਜਾ ਕੇ ਉਹ ਪਰਚੀ ਅੱਗੇ ਰੱਖੀ, ਕਹਿੰਦਾ ਵੀ ਆਹ ਸੌਦਾ, ਆਹ ਵਸਤ ਚਾਹੀਦੀ। ਤੇ ਉਸ ਨਾਮ ਦੇ ਰਸੀਏ ਨੇ ਜਦੋਂ ਪੜ੍ਹੀ ਤੇ ਪਹਿਲਾਂ ਲਿਖਿਆ ਸੀ ਘਟੇ ਘਟੇ, ਦੂਜਾ ਲਿਖਿਆ ਵਧੇ ਵਧੇ, ਤੇ ਤੀਜਾ ਬਚਨ ਲਿਖਿਆ ਨਾ ਵਧੇ ਨਾ ਘਟੇ। ਉਹ ਕਹਿੰਦਾ, ਲੈ ਬਈ ਤੂੰ ਪੈਨ ਕੱਢ। ਉਹਨੇ ਪੈਨ ਕੱਢਿਆ, ਉਹ ਕਾਗਜ਼ ਉਹਨੂੰ ਹੀ ਫੜਾ ਦਿੱਤਾ। ਕਹਿੰਦੇ ਜਿੱਥੇ ਲਿਖਿਆ ਨਾ ਘਟੇ ਘਟੇ, ਇਹਦੇ ਅੱਗੇ ਲਿਖ ਦੇ ਉਮਰ। ਆਖੋ ਸਤਨਾਮ। ਹੁਣ ਧਿਆਨ ਨਾਲ ਵਚਨ ਸੁਣਿਆ ਜੇ। ਕਹਿੰਦੇ ਜਿੱਥੇ ਲਿਖਿਆ ਨਾ ਘਟੇ ਘਟੇ, ਇਹਦੇ ਅੱਗੇ ਲਿਖ ਦੇ ਉਮਰ, ਜਿਹੜੀ ਦਿਨੋਂ ਦਿਨ ਘਟਦੀ ਜਾਂਦੀ ਏ, ਜਿਹੜਾ ਵੇਲਾ ਲੰਘ ਗਿਆ ਉਹ ਮੁੜ ਕੇ ਹੱਥ ਨਹੀਂ ਆਉਣਾ। ਪੱਤਨਾਂ ਦੇ ਪਾਣੀ ਇੱਕ ਵਾਰ ਜੋ ਵਹਿ ਗਏ, ਮੁੜ ਕੇ ਨਹੀਂ ਪੱਤਨਾਂ ਤੇ ਆਉਂਦੇ, ਇਹ ਗੱਲ ਦਾਨੇ ਕਹਿ ਗਏ। ਕਹਿੰਦੇ ਦਿਨੋਂ ਦਿਨ ਉਮਰ ਜਿਹੜੀ ਹੈ ਨਾ, ਉਹ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਤੇ ਅੱਗੇ ਲਿਖਿਆ ਵਧੇ ਵਧੇ, ਕਹਿੰਦੇ ਇਹਦੇ ਅੱਗੇ ਲਿਖ ਦੇ ਤ੍ਰਿਸ਼ਨਾ। ਆਖੋ ਸਤਨਾਮ।
ਵਾਹਿਗੁਰੂ।
ਹੁਣ ਜਿਵੇਂ ਜਿਵੇਂ ਬੰਦੇ ਦੀ ਉਮਰ ਵੱਧਦੀ ਪਈ ਏ, ਉਵੇਂ ਉਵੇਂ ਤ੍ਰਿਸ਼ਨਾ ਜਿਹੜੀ ਹੈ ਨਾ, ਉਹ ਵੱਧਦੀ ਜਾਂਦੀ ਹੈ। ਆਖੋ ਸਤਨਾਮ। ਉਵੇਂ ਉਵੇਂ ਤ੍ਰਿਸ਼ਨਾ ਜਿਹੜੀ ਹੈ, ਉਹ ਵੱਧਦੀ ਜਾਂਦੀ ਹੈ। ਸਹਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ। ਕਹਿੰਦੇ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ ਪਰੇ ਪਰੇ ਹੀ ਲੁਝੀ ਹੈ। ਵੇਖੋ, ਬੰਦੇ ਦੀਆਂ ਆਸਾਂ ਕਦੇ ਪੂਰੀਆਂ ਨਹੀਂ ਹੁੰਦੀਆਂ। 100 ਵਾਲਾ ਕਹਿੰਦਾ 1000 ਬਣ ਜਾਏ, 1000 ਆ ਗਿਆ, ਕਹਿੰਦਾ 10,000 ਹੋ ਜਾਏ, ਸਬਰ ਅਜੇ ਵੀ ਨਹੀਂ, ਲੱਖ ਬਣ ਗਿਆ। ਲੱਖ ਵਾਲਾ ਕਹਿੰਦਾ ਹੁਣ 10 ਲੱਖ ਮਿਲ ਜਾਏ, 10 ਲੱਖ ਮਿਲ ਗਿਆ, ਸਬਰ ਫਿਰ ਵੀ ਕੋਈ ਨਹੀਂ, ਕਰੋੜ ਬਣ ਜਾਏ। ਆਖੋ ਸਤਨਾਮ। ਇਦਾਂ ਤ੍ਰਿਸ਼ਨਾ ਜਿਹੜੀ ਹੈ ਨਾ, ਉਹ ਦਿਨੋਂ ਦਿਨ ਵੱਧਦੀ ਜਾਂਦੀ ਏ। ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ।
ਕੱਢਦਾ ਏ ਗਾਲਾਂ ਤੇ ਵੱਟਦਾ ਏ ਘੂਰੀਆਂ। ਸਾਈਕਲ ਵਾਲਾ ਕਹਿੰਦਾ ਸਕੂਟਰ ਸਵਾਰ ਹੋਵਾਂ, ਸਕੂਟਰ ਵਾਲਾ ਕਹਿੰਦਾ ਸੋਹਣੀ ਕਾਰ ਤੇ ਹੋਵਾਂ, ਤੇ ਕਾਰ ਨਾਲ ਵੀ ਸਬਰ ਨਹੀਂ, ਉੱਡਦਾ ਏ ਜਹਾਜ਼ ਤੇ ਵੱਟਦਾ ਏ ਘੂਰੀਆਂ। ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ, ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ। ਕਹਿੰਦੇ ਦਿਨੋਂ ਦਿਨ ਤ੍ਰਿਸ਼ਨਾ ਜਿਹੜੀ ਹੈ ਨਾ, ਉਹ ਵੱਧਦੀ ਜਾਂਦੀ ਹੈ। ਕਹਿੰਦਾ ਸਤ ਬਚਨ ਜੀ। ਜਦੋਂ ਅੱਗੇ ਕਹਿੰਦੇ ਵੀ ਅੱਗੇ ਲਿਖਿਆ ਨਾ ਵਧੇ ਨਾ ਘਟੇ, ਤੇ ਉਹ ਗੁਰਮੁਖ ਪਿਆਰਾ ਕਹਿਣ ਲੱਗਿਆ, ਉਹ ਸਵਾਸ ਨੇ, ਆਖੋ ਸਤਨਾਮ। ਜਿੰਨੇ ਮਿਲੇ ਨੇ ਨਾ, ਨਾ ਤੇ ਵਧਣੇ ਨੇ ਤੇ ਨਾ ਹੀ ਘਟਣੇ ਨੇ, ਆਖੋ ਸਤਨਾਮ। ਹੁਣ ਜਦੋਂ ਤਿੰਨਾਂ ਗੱਲਾਂ ਦੀ ਸੋਝੀ ਹੋ ਗਈ ਨਾ, ਤਿੰਨੇ ਗੱਲਾਂ ਦੀ ਸਮਝ ਪੈ ਗਈ ਵੀ ਉਮਰ ਜਿਹੜੀ ਦਿਨੋਂ ਦਿਨ ਘਟਦੀ ਜਾ ਰਹੀ ਹੈ, ਤ੍ਰਿਸ਼ਨਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਜਿਹੜੇ ਸਵਾਸ ਮਿਲੇ ਨੇ ਉਹ ਨਾ ਤੇ ਵਧਣੇ ਨੇ ਤੇ ਨਾ ਹੀ ਘਟਣੇ ਨੇ। ਤੇ ਸੋਚੀਂ ਪੈ ਗਿਆ, ਕਹਿੰਦੇ ਜੇ ਤਿੰਨਾਂ ਗੱਲਾਂ ਤੇ ਅਮਲ ਕਰ ਲਈਏ, ਫਿਰ ਤੇ ਆਪੇ ਹੀ ਗੁਰੂ ਚਰਨਾਂ ਨਾਲ ਜੁੜ ਜਾਂਗੇ, ਆਖੋ ਸਤਨਾਮ।
ਵਾਹਿਗੁਰੂ।
ਬਸ ਕਹਿੰਦੇ ਆਹੀ ਰਮਜ ਹੈ ਮਹਾਂਪੁਰਸ਼ਾਂ ਦੀ, ਆਖੋ ਸਤਨਾਮ। ਕਹਿੰਦੇ ਕੋਈ ਸਰੀਰ ਸੀ ਬਿਰਧ, ਜਦੋਂ ਅੰਤਮ ਸਮਾਂ ਆਇਆ, ਸਾਰੇ ਰਿਸ਼ਤੇਦਾਰ ਸਾਕ ਸੰਬੰਧੀ ਉਹਦੇ ਅੱਗੇ ਖੜ੍ਹ ਗਏ। ਕਹਿੰਦੇ ਜਾਂਦੇ ਜਾਂਦੇ ਸਾਨੂੰ ਕੁਝ ਦੇਈ ਜਾਓ, ਇੰਨੀ ਜ਼ਿੰਦਗੀ ਤੁਸੀਂ ਹੰਢਾਈ ਹੈ, ਕੁਝ ਨਾ ਕੁਝ ਮੱਤ ਦੇ ਕੇ ਜਾਓ। ਉਹ ਕਹਿੰਦੇ ਵੀ ਮੈਂ ਤੁਹਾਨੂੰ ਇੰਨਾ ਕਮਾ ਕੇ ਦਿੱਤਾ ਹੈ, ਲੱਖਾਂ ਕਰੋੜਾਂ ਜੋੜ ਕੇ ਦਿੱਤੇ ਨੇ, ਇਹਦੇ ਵਿੱਚੋਂ ਕੁਝ ਪੈਸੇ ਲੈ ਜਾਓ ਤੇ ਡਾਕਟਰ ਕੋਲੋਂ ਸਵਾਸ ਹੀ ਉਧਾਰੇ ਲਿਆ ਦਿਓ, ਆਖੋ ਸਤਨਾਮ। ਵੀ ਇੰਨਾ ਤੁਹਾਨੂੰ ਧਨ ਜੋੜ ਕੇ ਦਿੱਤਾ, ਜ਼ਮੀਨ ਜਾਇਦਾਦ ਬਣਾ ਕੇ ਦਿੱਤੀ, ਕੁਝ ਖਰਚ ਕਰੋ ਤੇ ਮੇਰੇ ਵਾਸਤੇ ਕੁਝ ਸਵਾਸ ਹੀ ਲੈ ਆਓ। ਸਾਰਿਆਂ ਨੇ ਨੀਵੀਆਂ ਪਾ ਲੀਆਂ। ਕਹਿੰਦੇ ਬਾਪੂ ਜੀ, ਇਹ ਤਾਂ ਨਹੀਂ ਲਿਆ ਸਕਦੇ। ਕਹਿੰਦੇ ਬਸ ਫਿਰ ਇਸ ਤੋਂ ਵੱਡੀ ਮੱਤ ਹੀ ਕੋਈ ਨਹੀਂ ਜੇ, ਆਖੋ ਸਤਨਾਮ। ਸਮੇਂ ਨੂੰ ਸੰਭਾਲ ਲਓ, ਲੰਘਿਆ ਵੇਲਾ ਜਿਹੜਾ ਉਹ ਹੱਥ ਨਹੀਂ ਆਉਣਾ। ਇਸੇ ਵਾਸਤੇ ਉਸ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰੀਏ, ਬੇਨਤੀਆਂ ਕਰੀਏ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ, ਆਖੋ ਸਤਨਾਮ। ਹੁਣ ਉਹ ਨਾਮ ਦੇ ਰਸੀਏ ਗੁਰਮੁਖ ਪਿਆਰੇ ਤੋਂ ਸੋਝੀ ਲੈ ਕੇ ਜਦੋਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆਇਆ, ਕਹਿੰਦੇ ਮਹਾਂਪੁਰਸ਼ੋ, ਜਿਹੜੀ ਰਮਜ ਪਾਈ ਹੈ ਨਾ, ਬਸ ਮੈਨੂੰ ਸਮਝ ਆ ਗਈ ਹੈ।
ਕਹਿੰਦੇ ਬਸ ਇਹੀ ਮਹਾਂਪੁਰਖਾਂ ਦੇ ਉਪਰਾਲੇ ਨੇ, ਵੱਧ ਤੋਂ ਵੱਧ ਸੰਗਤ ਨੂੰ ਗੁਰੂ ਦੇ ਨਾਲ ਜੋੜੀਏ। ਆਓ ਆਪਾਂ ਵੀ ਮਿਲ ਕੇ ਸਾਰੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ। ਇੱਕ ਅਰਜ਼ ਕਬੂਲ ਕਰੀਂ, ਦਿਲ ਵਿੱਚ ਯਾਦ ਬਣੀ ਰਹਿ ਤੇਰੀ, ਤੇਰੀ ਸੋਹਣੀ ਸੂਰਤ ਤੋਂ ਹੋ ਕੁਰਬਾਨ ਜਾਏ ਜਿੰਦ ਮੇਰੀ।